ਆਹ ਕੁੜੀ ਨੇ ਤੇ ਨਾ ਮੈਨੂੰ ਨਿੱਕੀ ਚੋਣੇ ਖਾ ਹੀ ਲਿਆ। ਇਹ ਤੇ ਘੁਣ ਵਾਂਗੂ ਚੰਬੜ ਰਹੀ ਮੈਨੂੰ। ਨਾ ਮੈਂ ਕਿਸੇ ਨੂੰ ਦੱਸਣ ਜੋਗੀ ਹੁਣ ਗੱਲ ਤੇ ਨਾ ਕੁਛ। ਮੈਂ ਉਹਨਾਂ ਨੂੰ ਵਿਚਾਰਿਆਂ ਨੂੰ ਦੁਖੀ ਕੀਤਾ। ਇਹਦੇ ਮਗਰ ਲੱਗ ਕੇ ਮੈਂ ਘਰੋਂ ਨਿਕਲੀ, ਸਾਰਾ ਘਰ ਜਾੜ ਲਿਆ ਮੈਂ ਧੀ ਦੇ ਮਗਰ ਲੱਗ ਕੇ।
ਸਬਜ਼ੀ ਤੇ ਹੋਈ ਗਈ ਆ ਤੇ ਦਾਲ ਵੀ ਬਣੀ ਹੈਗੀ ਆ ਤੇ ਆਟਾ ਗੁੱਝਾ ਵਾ, ਕੰਮ ਨਿਬੜਿਆ ਵਾ। ਇਹ ਆ ਕਿ ਮੁੜ ਕੇ ਟੈਨਸ਼ਨ ਨਾ ਰਹੂਗੀ ਕੋਈ ਵੀ। ਲੀਨ ਵੀ ਸਕੂਲੋਂ ਆਉਣ ਵਾਲੀ ਸੀ, ਉਹ ਵੀ ਹਲੇ ਤੱਕ ਆਈ ਨਹੀਂ। ਅੱਛਾ, ਸਬਜ਼ੀ ਬਣ ਗਈ ਆ। ਚਲ ਲੀਨ ਵੀ ਸਕੂਲ ਗਈ ਆ। ਇਦਾਂ ਕਰਨੀ ਆ, ਮਾਸੀ ਜੀ ਹੁਣਾਂ ਨੂੰ ਫੋਨ ਲਾਉਣੀ ਆ ਵੀ ਚੱਲ ਉਹਨੇ ਕੁ ਟਾਈਮ ਨਾਲ ਨਾ ਛੇਤੀ ਆ ਜਾਇਓ। ਚੱਲੇਗੀ ਪਹਿਲਾਂ ਦੱਸਿਆ ਹੋਊਗਾ ਨਾ, ਫਿਰ ਅਗਲੇ ਨੂੰ ਪਤਾ ਹੁੰਦਾ ਵਾ। ਫੋਨ ਕਰ ਹੀ ਦਿੰਨੀ ਆ ਪਹਿਲਾਂ।
ਮਰ ਗਈ ਵੇ।
ਮੰਮੀ, ਮੰਮੀ ਕੀ ਹੋਇਆ ਵਾ? ਮੰਮੀ ਠੀਕ ਵਾ?
ਹਾਏ ਹਾਏ ਜੀ, ਠੀਕ ਕਰਦੀ ਆ।
ਦਵਾਈ ਖਾਧੀ ਸੀ ਕਿ ਨਹੀਂ?
ਨਾ, ਦਵਾਈ ਨਹੀਂ ਖਾਧੀ ਹਜੇ ਮੈਂ।
ਤੇ ਮੰਮੀ ਤਾਂ ਹੀ ਤੂੰ ਜ਼ਿਆਦਾ ਹੋਈ ਆ ਕਿ ਤੈਨੂੰ ਮੈਂ ਕਹਿ ਕੇ ਵੀ ਗਈ ਸੀ ਵੀ ਤੂੰ ਦਵਾਈ ਖਾ ਲਈ ਤੇ ਮੈਂ ਆ ਗਈ ਓ।
ਹੂੰ
ਆ ਲੈ ਫੜ, ਦਵਾਈ ਖਾ ਪਹਿਲਾਂ।
ਹਾਏ, ਦਵਾਈਆਂ ਨਾਲ ਕਿਹੜਾ ਫਰਕ ਪੈਣ ਡਿਆ ਵਾ?
ਨਹੀਂ ਮੰਮੀ, ਪੈ ਜਾਣਾ ਵਾ ਫਰਕ, ਪੈਣਾ ਕਿਉਂ ਨਹੀਂ? ਤੂੰ ਖਾਂਦੀ ਤੇ ਸਹੀ, ਮੈਂ ਕਹਿ ਕੇ ਵੀ ਗਈ ਸੀ ਵੀ ਮੈਂ ਆ ਗਈ ਹੁਣੇ। ਆ ਲੈ ਉੱਠ, ਮੈਂ ਪਾਣੀ ਲਿਆਵਾਂ। ਮੰਮੀ ਆ ਲੈ ਪਾਣੀ ਤੇ ਖਾ ਪਹਿਲਾਂ ਦਵਾਈ।
ਨਹੀਂ, ਮੈਂ ਨਹੀਂ ਖਾਣੀ ਦਵਾਈ, ਲੈ ਜਾ। ਉਹ ਨਹੀਂ ਨਹੀਂ, ਮੈਂ ਖਾਣੀ ਨਹੀਂ ਗਾ ਦਵਾਈ, ਮੇਰੇ ਕੋਲ ਨਹੀਂ ਚੱਲੀ ਜਾਂਦੀ।
ਮੰਮੀ ਦਵਾਈ ਤੇ ਖਾ, ਦਵਾਈ ਦੱਸ ਖਾਏਂਗੀ ਤੇ ਠੀਕ ਹੋਏਂਗੀ।
ਬਥੇਰੀ ਦਵਾਈ ਖਾ ਲਈ ਮੈਂ, ਬਥੇਰੀ ਦਵਾਈ ਖਾ ਲਈ ਆ ਮੈਂ।
ਮੰਮੀ ਏਦਾਂ ਨਹੀਂ ਕਰੀਦਾ। ਫੜ ਤੂੰ ਦਵਾਈ ਖਾ, ਆਵੇ ਮੈਂ ਪੈਸੇ ਲੈ ਕੇ ਆਈ ਆ ਤੇ ਮੈਂ ਤੈਨੂੰ ਲਵਲੀ ਹੁਣਾਂ ਕੋ ਖੜਦੀ ਆ। ਤੂੰ ਦਵਾਈ ਖਾ ਮਾੜੀ ਜੀ, ਤੁਰਨ ਵਾਲੀ ਹੋਏਗੀ ਤੇ ਫੇਰ ਹੀ ਆ ਨਾ। ਆਵੇ ਆਂਟੀ ਨੇ ਦਿੱਤੇ ਆ ਪੈਸੇ ਮੈਨੂੰ।
ਹਾਏ ਨੀ, ਕੀ ਕਰਨਾ ਵਾ?
ਤੂੰ ਖਾ ਦਵਾਈ।
ਲਵਲੀ ਹੁਣਾਂ ਨੂੰ ਕਿਹੜਾ ਗਾੜੀ ਕਿਤੇ।
ਉਹ ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਉਹਨਾਂ ਦੀਆਂ ਮਿੰਨਤਾਂ, ਤੂੰ ਦਵਾਈ ਤੇ ਖਾ।
ਉਹਨਾਂ ਨੇ ਜਾਣਾ ਹੀ ਨਹੀਂਗਾ ਉੱਥੇ, ਮੈਂ ਕਿਤੇ ਕਦੇ ਵੀ ਨਹੀਂ ਜਾਣਾ। ਆਏ ਆਏ ਰੱਬਾ।
ਥੋੜਾ ਕੁ ਚਿਰ ਨਾ ਰੈਸਟ ਕਰ ਲਾ ਤੇ ਮੁੜ ਕੇ ਨਾ ਜਾਣੇ ਆ ਤੇ ਕੋਈ ਗੱਲ ਨਹੀਂ, ਜੋ ਹੋਊਗਾ ਵੇਖੀ ਜਾਊਗੀ।
ਹੋਣਾ ਕੀ ਹੈ ਉੱਥੇ? ਬੜਾ ਕੁ ਬਣਨਾ ਫੇਰ ਚੰਗਿਆ।
ਉਹ ਨਹੀਂ ਬਣਦਾ ਮੰਮੀ, ਇੰਨੇ ਚਿਰ ਚ ਖਰੇ ਉਹ ਬਦਲ ਹੀ ਗਏ ਹੁਣ।
ਬਣਨਾ ਵਾ, ਮੈਨੂੰ ਪਤਾ ਵਾ ਨਾ, ਨਹੀਂ ਬਦਲਣਾ ਉਹਨਾਂ ਨੇ, ਨਹੀਂ ਬਦਲਣਾ।
ਬਦਲ ਜਾਣਾ ਵਾ ਉਹਨਾਂ ਨੇ, ਲਵਲੀ ਨੀਗਾ ਏਦਾਂ ਦਾ। ਉਹਨੇ ਤੇਰੇ ਵੱਲ ਵੇਖ ਕੇ ਨਾ ਤੇ ਉਹਨੇ ਕੋਈ ਗੱਲ ਨਹੀਂ, ਕੱਖ ਨੀਗਾ ਕਹਿਣਾ ਉਹਨੇ, ਤੇ ਤੂੰ ਫਿਕਰ ਨਾ ਕਰ।
ਮੈਂ ਇੱਕ ਵਾਰ ਇੱਕ ਵਾਰੀ ਚਿਹਰਾ ਉਹਨਾਂ ਦਾ ਮੈਨੂੰ ਵਿਖਾਲ ਦੇ ਦਲਜਿੰਦਰ, ਉਹਨਾਂ ਨੇ ਸਾਨੂੰ ਘਰ ਵੜਨ ਦੇਣਾ।
ਮੰਮੀ ਤੂੰ ਏਦਾਂ ਕਿਉਂ ਸੋਚਦੀ ਆ?
ਮੈਨੂੰ ਪਤਾ ਵਾ ਨਹੀਂ ਵੜਨ ਦੇਣਾ, ਅਸੀਂ ਕੋਈ ਸਿੱਧਾ ਕੰਮ ਕੀਤਾ ਹੋਵੇ ਤੇ ਘਰ ਵੜਾਂਗੇ। ਅਸੀਂ ਕੋਈ ਕੰਮ ਸਿੱਧਾ ਕੀਤਾ ਕੋਈ?
ਮੰਮੀ ਕੁਛ ਨਹੀਂ ਹੁੰਦਾ, ਏਦਾਂ ਨਾ ਕਹੀ ਜਾ।
ਆਹ, ਨਹੀਂ ਬੁਰਾ ਹਾਲ।
ਜੇ ਮੈਂ ਮਾੜੀ ਜੀ ਹਿੰਮਤ ਕੀਤੀ ਆ ਨਾ, ਤੂੰ ਏਦਾਂ ਕਹਿ ਕਹਿ ਕੇ ਤੇ ਮੈਨੂੰ ਤੂੰ ਹੋਰ ਕ- ਕਰੀ ਜਾਨੀ ਆ।
ਹੂੰ। ਨਹੀਂ, ਉਹ ਨਿੱਕੀ ਜੀ ਮੈਂ ਉਹਨੂੰ ਵੀ ਧੱਕਾ ਦੇ ਕੇ ਸੁੱਟ ਆਈ। ਨਾ ਮੈਂ ਨਾ ਮੈਂ ਨੂੰਹ ਵੱਲ ਵੇਖਿਆ, ਨਾ ਪੁੱਤ ਵੱਲ ਵੇਖਿਆ ਮੈਂ ਤੇ।
ਚੱਲ ਮੰਮੀ ਕੋਈ ਗੱਲ ਨਹੀਂ, ਇੱਕ ਵਾਰੀ ਜਾ ਕੇ ਵੇਹਨੇ ਆ ਵੀ ਕੀ ਕਹਿੰਦੇ ਆ।
ਨਾ
ਤੇ ਚੱਲ ਕੋਈ ਨਹੀਂ, ਜੇ ਨਾ ਰੱਖਣਗੇ ਤੇ ਤੂੰ ਕਹਿੰਨੀ ਵੀ ਮੈਂ ਉਹਨਾਂ ਨੂੰ ਵੇਖਣਾ ਵਾ, ਚੱਲ ਵੇਖ ਤੇ ਆਏਂਗੀ ਨਾ ਇੱਕ ਵਾਰੀ, ਤੇ ਫੇਰ ਅਸੀਂ ਇੱਥੇ ਆ ਜਾਂਗੇ।
ਕਹਿਣਾ ਉਹਨਾਂ ਨੇ ਕੀ ਆ ਉਹਨਾਂ ਨੇ।
ਜੋ ਸਾਡੀ ਕਿਸਮਤ ਚ ਹੋਊਗਾ ਵੇਖਿਆ ਜਾਊਗਾ।
ਚੱਲ ਚੱਲ ਇੱਕ ਵਾਰੀ ਮੈਨੂੰ ਉਹਨਾਂ ਦੇ ਮੂੰਹ ਵਿਖਾਲ ਦੇ ਮੁੜ ਕੇ ਫਿਰ।
ਚੱਲ ਤੂੰ ਕਰ ਘੜੀ ਕੁ ਰੈਸਟ ਤੇ ਕੋਈ ਗੱਲ ਨਹੀਂ, ਜਾਂਦੇ ਆ ਫਿਰ।
ਫਿਰ ਮੈਂ ਆ ਜਾਊਂਗੀ ਇੱਥੇ। ਚੱਲ ਠੀਕ ਆ ਫਿਰ।
ਪੈ ਲਾ ਲੰਮੇ ਘੜੀ ਕੁ। ਹਾਏ ਰੱਬਾ, ਮੈਨੂੰ ਤੇ ਕੁਛ ਸਮਝ ਨਹੀਂ ਆਉਣ ਡਈ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਗੱਲ ਮੰਮੀ ਦੀ ਵੀ ਸੱਚੀ ਹੈ ਵੀ ਅਸੀਂ ਕਿਹੜਾ ਉਹਨਾਂ ਨਾਲ ਕੁਛ ਚੰਗਾ ਕੀਤਾ ਵਾ ਜਿਹੜਾ ਉਹਨਾਂ ਨੇ ਘਰ ਵਾੜਨਾ ਵਾ। ਪਰ ਇਹ ਆ, ਮੇਰੇ ਕੋਲ ਮੰਮੀ ਵੀ ਤਰਲੇ ਲੈਂਦੀ ਵੇਖੀ ਨਹੀਂ ਜਾਂਦੀ। ਇਹ ਇੱਕੋ ਗੱਲ ਹੀ ਕਰੀ ਜਾਂਦੀ ਹੈ ਵੀ ਮੈਂ ਇੱਕ ਵਾਰੀ ਵੇਖਣਾ ਵਾ ਉਹਨਾਂ ਨੂੰ। ਚੱਲ ਕੋਈ ਨਹੀਂ ਮਨਾ, ਇੱਕ ਵਾਰੀ ਤੇ ਤੂੰ ਲੈ ਕੇ ਜਾ। ਨਾ ਵੀ ਉਹ ਘਰ ਵਾੜਨਗੇ, ਉਹਨਾਂ ਨੂੰ ਵੇਖ ਤੇ ਆਊਗੀ, ਫੇਰ ਇੱਥੇ ਆ ਜਾਂਗੇ। ਪਰ ਇਹ ਆ, ਰੁਪਈਆ ਵੀ ਮੇਰੇ ਕੋਲ ਸੌ ਵਾ ਤੇ ਕਿੱਦਾਂ ਜਾਵਾਂਗੇ ਅਸੀਂ, ਕਿੱਦਾਂ ਖੜੂੰਗੀ ਮੈਂ ਮੰਮੀ ਨੂੰ? ਪਤਾ ਨਹੀਂ ਕੀ ਹੋਣ ਡਿਆ ਸਾਡੇ ਨਾਲ, ਮੈਨੂੰ ਤਾਂ ਕੁਛ ਸਮਝ ਨਹੀਂ ਲੱਗਣ ਡਈ ਕਿ ਰੱਬ ਕਿਹੜੇ ਦਿਨ ਵਿਖਾਉਣ ਡਿਆ।
ਦਲਜਿੰਦਰ, ਨੀ ਦਲਜਿੰਦਰ, ਨੀ ਮੈਨੂੰ ਕੋਈ ਲੀੜਾ ਦੇ ਉੱਤੇ ਲੈਣ ਨੂੰ। ਹਾਏ ਮੈਂ ਮਰ ਚੱਲੀ ਹੁਣ ਦੇ।
ਮੰਮੀ ਕੀ ਹੋਣ ਡਿਆ ਵਾ ਤੈਨੂੰ?
ਹੂੰ।
ਮਾੜਾ ਜਿਹਾ ਹੌਸਲਾ ਤੇ ਕਰ।
ਮੈਨੂੰ ਠੰਡ ਬੜੀ ਲੱਗਣ ਡਈ ਆ, ਮੈਨੂੰ ਦੇ ਦੇ।
ਠੰਡ ਤੇ ਲੱਗਣ ਡਈ ਆ ਤੇ ਪਰ ਮਾੜਾ ਜਿਹਾ ਉੱਠੇਂਗੀ ਤੇ ਫੇਰ ਹੀ ਅਸੀਂ ਜਾਵਾਂਗੇ, ਏਦਾਂ ਅਸੀਂ ਕਿੱਦਾਂ ਜਾਵਾਂਗੇ ਦੱਸ?
ਹਾਏ ਕਿੱਥੇ ਜਾਣਾ ਵਾ ਹੁਣ ਅਸੀਂ?
ਤੇ ਜਾਣਾ ਨਹੀਂ ਆ ਮੰਮੀ?
ਹੂੰ, ਹੁਣ ਨਹੀਂ ਜਾਣ ਜੋਗੇ ਰਹਿ ਗਏ ਕਿਤੇ ਵੀ।
ਨਹੀਂ, ਮਾੜਾ ਮੋਟਾ ਤੂੰ ਹੌਸਲਾ ਕਰ, ਤੂੰ ਏਦਾਂ ਕਰੀ ਜਾਏਂਗੀ ਤੇ ਮੈਂ ਤੈਨੂੰ ਕਿੱਦਾਂ ਖੜੂੰਗੀ ਦੱਸ?
ਹਾਏ ਕੀ ਕਰਨ ਜਾਣਾ ਵਾ, ਰਹਿਣ ਦੇ ਪਰਾਂ, ਇੱਥੇ ਜਿੱਥੇ ਬੈਠੇ ਆ ਬੈਠੇ ਰਹੋ।
ਨਾਲੇ ਕਹੀ ਜਾਨੀ ਮੈਂ ਉਹਨਾਂ ਨੂੰ ਮਿਲਣਾ ਵਾ।
ਨਹੀਂ ਉਹਨਾਂ ਕੋਲ ਜਾਣਾ ਕਿਸ ਤਰ੍ਹਾਂ ਵਾ, ਕਿਹੜੇ ਮੂੰਹ ਨਾਲ ਜਾਵਾਂਗੇ ਉੱਥੇ ਅਸੀਂ?
ਮੰਮੀ ਇਹ ਤੇ ਮੈਨੂੰ ਵੀ ਪਤਾ ਵਾ, ਪਰ ਇਹ ਆ ਵੀ ਜਾਣਾ ਤੇ ਹੁਣ ਹੈਗਾ ਹੀ ਆ।
ਹਾਂ, ਕੋਈ ਉਹਨਾਂ ਨਾਲ ਘੱਟ ਨਹੀਂ ਕੀਤੀ ਅਸੀਂ ਵੀ, ਅਸੀਂ ਕਹਿੰਦੇ ਬਹੁਤ ਬੁਰਾ ਕੀਤਾ ਉਹਨਾਂ ਦੇ ਨਾਲ ਅਸੀਂ।
ਮੈਂ ਤੇ ਨਾ ਉਸ ਵੇਲੇ ਘੜੀ ਨੂੰ ਪਛਤਾਉਣ ਡਈ ਆ ਜਦੋਂ ਐਵੇਂ ਨਾ ਥੋੜੀ ਥੋੜੀ ਗੱਲੇ ਉਹਨਾਂ ਨਾਲ ਲੜਦੇ ਹੁੰਦੇ ਸੀ ਤੇ ਐਵੇਂ ਪੈਲੀ ਵੇਚ ਬੈਠੇ ਅਸੀਂ।
ਹੂੰ।
ਨਾ ਵੇਚਦੇ ਤੇ ਅੱਜ ਜਿੱਦਾਂ ਮਰਜ਼ੀ ਅਸੀਂ ਉਹਨਾਂ ਦੇ ਘਰ ਜਾਂਦੇ।
ਇੱਕ ਤੂੰ ਇੱਕ ਤੂੰ ਪੈਸੇ ਸਾਰੇ ਡਾ ਬੈਠੀ ਆਂ, ਉਹ ਵੀ ਨਹੀਂ ਕਦੇ ਹੱਥ ਆਉਣੇ ਹੁਣ।
ਅਗਲਿਆਂ ਨੂੰ ਵੀ ਹੁੰਦਾ। ਮੰਮੀ ਕੀ ਕਰਾਂ ਮੈਂ, ਪਤਾ ਨਹੀਂ ਮੇਰੀ ਵੀ ਮੱਤ ਤੇ ਪੜਦਾ ਹੀ ਪੈ ਗਿਆ ਉਦਣ।
ਹਾਂ।
ਨਾ ਮੈਂ ਉਹ ਫੋਨ ਵਾਲੇ ਦੇ ਮਗਰ ਲੱਗਦੀ ਤੇ ਨਾ ਆਹ ਦਿਨ ਵੇਖਣੇ ਪੈਂਦੇ। ਤੇ ਚੱਲ ਕੋਈ ਨਹੀਂ, ਹੁਣ ਉਹ ਤੇ ਜੋ ਹੋਣਾ ਹੀ ਹੋ ਗਿਆ।
ਉਹ ਵੀ ਉਹ ਕਿਤੇ ਉਹ ਉਹ ਹੀ ਹੁੰਦੇ ਕੋਲ ਤੇ ਚੱਲ ਕੇ ਤੇ ਟਿੱਕੀ ਪੈ ਕੇ ਖਾਂਦੀਆਂ ਰਹਿੰਦੀਆਂ ਕਿਤੇ।
ਉਹ ਮੰਮੀ ਉਹ ਸਾਡੇ ਨਾਲ ਕੰਮ ਹੋਣਾ ਹੀ ਹੋਣਾ ਸੀ।
ਹੂੰ।
ਜੇ ਇਦਾਂ ਨਾ ਜਾਂਦੇ ਤੇ ਕਿਸੇ ਹੋਰ ਤਰੀਕੇ ਨਾਲ ਚੱਲ ਜਾਣੇ ਸੀ। ਜਿਹੜੀ ਇਦਾਂ ਦੇ ਪੈਸੇ ਹੁੰਦੇ ਆ ਨਾ, ਉਹ ਜਾਂਦੇ ਹੀ ਹੁੰਦੇ, ਉਹ ਨਹੀਂ ਰਹਿੰਦੇ ਹੁੰਦੇ।
ਹੂੰ।
ਤੇ ਤੂੰ ਇਦਾਂ ਕਰ, ਥੋੜਾ ਜਿਹਾ ਹੌਸਲਾ ਕਰ ਤੇ ਚੱਲ ਕੋਈ ਨਹੀਂ, ਜਾਂਦੇ ਆ ਅਸੀਂ। ਇੱਥੇ ਤੱਕ ਆ ਗਏ ਆ, ਇੱਥੋਂ ਹੁਣ ਗਾੜੀ ਵੀ ਜਾਂਦੇ ਆ, ਵੇਖੀ ਜਾਊਗੀ, ਰੱਖਣਗੇ ਠੀਕ ਆ, ਨਾ ਰੱਖਣਗੇ ਤੇ ਕੋਈ ਨਹੀਂ, ਇੱਥੇ ਤੇ ਵਾਪਸ ਆਵਾਂਗੇ ਹੀ।
ਆਹੋ ਵੇਖ ਲਾ ਜਿੱਦਾਂ ਕਰਨੀ ਕਰ ਲਾ ਫਿਰ।
ਆਹੋ ਤੇ ਤੂੰ ਥੋੜਾ ਹੌਸਲਾ ਕਰੇਂਗੀ ਤੇ ਫੇਰ ਹੀ ਆ ਨਾ, ਇਦਾਂ ਹੁਣ ਮੈਂ ਤੈਨੂੰ ਚੁੱਕ ਕੇ ਤੇ ਖੜ ਨਹੀਂ ਸਕਦੀ ਵੀ ਮੈਂ ਚੁੱਕ ਕੇ ਲੈ ਜਾਂ ਤੈਨੂੰ।
ਨਹੀਂ ਮੈਨੂੰ ਪਤਾ ਵਾ ਨਾ ਉਹਨਾਂ ਨੇ ਨਹੀਂ ਵੜਨ ਦੇਣਾ, ਮੇਰੇ ਵਿੱਚ ਹੈ ਨਹੀਂ ਉਹ ਜਾਨ। ਨਾ ਮੈਂ ਤੁਰਨ ਜੋਗੀ ਰਹਿ ਗਈ ਹਾਂ ਤੇ ਨਾ ਮੇਰੇ ਕੋਲ ਹਿੱਲਿਆ ਜਾਂਦਾ ਵਾ।
ਤੇ ਮੰਮੀ ਮੈਂ ਤੈਨੂੰ ਖੜੂੰਗੀ ਕਿੱਦਾਂ?
ਹੁਣ ਪਈ ਰਹਿਣ ਦੇ ਜਿੱਥੇ ਪਈ ਆ।
ਮਾੜਾ ਮੋਟਾ ਤੁਰੇਂਗੀ, ਅੱਡੇ ਤੱਕ ਜਾਏਂਗੀ ਤੇ ਫੇਰ ਹੀ ਅਸੀਂ ਗਾੜੀ ਜਾਵਾਂਗੇ ਕਾਹੇ ਦੇ ਉੱਤੇ। ਕਾਹਤੇ ਖੜਾਂ ਮੈਂ ਤੈਨੂੰ?
ਹਮ, ਨਹੀਂ ਜਾਇਆ ਜਾਣਾ ਮੇਰੇ ਕੋਲ।
ਚੱਲ ਕੋਈ ਨਹੀਂ, ਤੂੰ ਥੋੜਾ ਜਿਹਾ ਹੌਸਲਾ ਕਰ, ਦਵਾਈ ਖਾਧੀ ਹੈ ਨਾ, ਹੋ ਜਾਣਾ ਵਾ ਤੂੰ ਥੋੜੀ ਜਿਹੀ ਠੀਕ, ਤੇ ਕੋਈ ਗੱਲ ਨਹੀਂ, ਫੇਰ ਜਾਂਦੇ ਆ ਅਸੀਂ।
ਆ ਚੱਲ ਵੇਖ ਲਾ ਫਿਰ।
ਚੱਲ ਤੂੰ ਪੈ ਲੰਮੇ ਤੇ ਮੈਂ ਵੇਖਾਂ ਕੋਈ ਲੀੜਾ ਲੂੜਾ ਜਿਹੜਾ ਵਾ ਨਾ, ਤੇ ਉਹ ਮੈਂ ਕਰਦਾ ਤੇਰਾ।
ਚੱਲ ਕਰ ਲਾ ਫਿਰ।
ਚੱਲ ਮੰਮੀ ਤੂੰ ਲੰਮੇ ਪੈ ਤੇ ਮੈਂ ਵੇਖਦੀ ਆ, ਕਰਦੀ ਆ ਕੋਈ ਇੰਤਜ਼ਾਮ ਤੈਨੂੰ ਖੜਨ ਦਾ, ਚੰਗਾ। ਤੇ ਨਾਲੇ ਮੈਂ ਤੇਰੇ ਉਹ ਦੋ ਕੁ ਲੀੜੇ ਜਿਹੜੇ ਆ ਨਾ, ਉਹਨਾਂ ਨੂੰ ਧੋ ਕੇ ਨਾ ਤੇ ਕਰ ਲਾਂ ਉਹਨਾਂ ਨੂੰ ਤਿਆਰ।
ਹੂੰ। ਉਹ ਰਹਿਣ ਦੇ, ਚੰਗੇ ਭਲੇ ਉਹਨਾਂ ਨੂੰ ਕੀ ਹੋਇਆ ਵਾ।
ਮੰਮੀ ਮਾੜੇ ਜਿਹੇ ਧੋ ਦਿੰਨੀ ਆ, ਕਿੰਨੇ ਦਿਨ ਹੋ ਗਏ ਆ ਤੇ ਏਦਾਂ ਹੀ ਬਸ ਉਹ ਧੁੱਪੇ ਹੀ ਨੀ ਗੇ ਹੈਗੇ।
ਉਹ ਰਹਿਣ ਦੇ, ਧੋਣੇ ਕਾਹਦੇ ਨਾਲ ਵਾ। ਉਹ ਰਹਿਣ ਦੇ, ਇਸ ਤਰ੍ਹਾਂ ਪਾਣੀ ਪੂਣੀ ਚੋਂ ਕੱਢ ਲਿਆ ਕਰਾਂਗੇ, ਪਰ ਹੁਣ ਕਿੱਥੋਂ ਇੰਨਾ ਖਰਚਾ ਕਰਨਾ ਵਾ।
ਚੱਲ ਕੋਈ ਨਹੀਂ, ਮੈਂ ਵੇਖਦੀ ਆ, ਜੇ ਤੇ ਕੋਈ ਆਟੋ ਊਟੋ ਵਾਲਾ ਲੱਭ ਗਿਆ ਨਾ ਤੇ ਫਿਰ ਮੈਂ ਇੱਥੇ ਹੀ ਲੈ ਆਉਂਗੀ ਤੇ ਇੱਥੋਂ ਹੀ ਬਹਿ ਕੇ ਚੱਲ ਜੀ।
ਹੂੰ। ਚੱਲ ਵੇਖ ਲਈ ਫਿਰ।
ਚੱਲ ਠੀਕ ਆ, ਤੂੰ ਪੈ ਲੰਮੇ।
ਆਹ ਕੁੜੀ ਨੇ ਤੇ ਨਾ ਮੈਨੂੰ ਨਿੱਕੀ ਚੋਣੇ ਖਾ ਹੀ ਲਿਆ। ਇਹ ਤੇ ਘੁਣ ਵਾਂਗੂ ਚੰਬੜ ਰਹੀ ਮੈਨੂੰ। ਨਾ ਮੈਂ ਕਿਸੇ ਨੂੰ ਦੱਸਣ ਜੋਗੀ ਹੁਣ ਗੱਲ ਤੇ ਨਾ ਕੁਛ। ਮੈਂ ਉਹਨਾਂ ਨੂੰ ਵਿਚਾਰਿਆਂ ਨੂੰ ਦੁਖੀ ਕੀਤਾ। ਇਹਦੇ ਮਗਰ ਲੱਗ ਕੇ ਮੈਂ ਘਰੋਂ ਨਿਕਲੀ, ਸਾਰਾ ਘਰ ਉਜਾੜ ਲਿਆ ਮੈਂ ਧੀ ਦੇ ਮਗਰ ਲੱਗ ਕੇ।
ਮਾਸੀ ਜੀ, ਕਦੋਂ ਕੁ ਤੱਕ ਆਉਣਾ ਜੇ ਤੁਸੀਂ? ਟਾਈਮ ਕਿੰਨਾ ਹੋ ਗਿਆ ਸੀ?
ਪੁੱਤ, ਮੈਂ ਤੇ ਤਿਆਰ ਹੀ ਆ, ਤੇਰੇ ਮਾਸੜ ਜੀ ਥੋੜਾ ਜਿਹਾ ਲੇਟ ਹੋ ਗਏ ਸੀ, ਬੰਬੀ ਤੇ ਗਏ ਸੀਗੇ। ਹੁਣ ਡੇ ਤਿਆਰ, ਬਸ ਅੱਧੇ ਘੰਟੇ ਤੱਕ ਆ ਗਏ ਤੁਹਾਡੇ ਕੋਲ।
ਅੱਛਾ ਅੱਛਾ, ਠੀਕ ਆ।
ਤੇ ਮੇਰੀ ਗੱਲ ਸੁਣ ਨਾਲੇ, ਅਸੀਂ ਤੇ ਲਵਲੀ ਨੂੰ ਲੈਣ ਚੱਲ ਜੀਏ ਕਿ ਜਾਂ ਘਰ ਆਈਏ ਪਹਿਲਾਂ?
ਹਾਂਜੀ। ਇਹ ਮੇਰਾ ਤਾਂ ਨਹੀਂ ਤੇ ਘਰ ਹੀ ਆ ਜਿਓ ਪਹਿਲਾਂ।
ਤੁਸੀਂ ਜਾਣਾ ਨਾਲ?
ਨਹੀਂ ਨਹੀਂ ਮਾਸੀ ਜੀ, ਆਪਾਂ ਨੀਗਾ ਨਾਲ ਜਾਣਾ ਹੈਗਾ, ਪਤਾ ਨਾ ਲਵਲੀਨ ਨੇ ਸਕੂਲ ਤੋਂ ਆਉਣਾ ਵਾ।
ਅੱਛਾ।
ਉਹਨੂੰ ਮੈਂ ਸਕੂਲ ਘੱਲਿਆ ਸੀ, ਉਹ ਸਵੇਰੇ ਵੀ ਡਈ ਜਿੱਦ ਕਰਨ ਆਖੰਦੀ ਸੀ ਵੀ ਪਾਪਾ ਨੇ ਆਉਣਾ ਵਾ, ਤੇ ਮੈਂ ਕਿਹਾ ਨਹੀਂ ਪੁੱਤ, ਉਦੋਂ ਤੱਕ ਆ ਜਾਣਾ ਵਾ।
ਠੀਕ ਆ।
ਤੇ ਹਾਂਜੀ, ਤਾਂ ਕਰਕੇ ਜਾਇਆ ਨੀਗਾ ਜਾਣਾ, ਤੇ ਮਾਸੜ ਜੀ ਕੋਈ ਨਹੀਂ ਚੱਲ ਜਾਂਦੇ ਆ।
ਚਲ ਕੋਈ ਗੱਲ ਨੀ, ਇੱਥੇ ਹੀ ਆ ਜਾਂਦੇ ਆਪਾਂ ਫਿਰ।
ਹਾਂਜੀ, ਨਹੀਂ ਤੁਸੀਂ ਇੱਥੇ ਹੀ ਆ ਜਾਓ ਤੇ ਆ ਜਾਓ ਜਰਾ ਟਾਈਮ ਨਹੀਂ ਹੈ, ਰੋਟੀ ਪਾਣੀ ਬਣਿਆ ਵਾ, ਐਵੇਂ ਬ- ਪਕਾਉਣ ਦੀ ਖੇਚਲ ਨਾ ਕਰਿਓ ਹੁਣ।
ਕੋਈ ਨੀ ਕੋਈ ਨੀ ਪੁੱਤ, ਅੱਧੇ ਘੰਟੇ ਤੱਕ ਆ ਗਈ।
ਹਾਂ ਚਲੋ ਠੀਕ ਜੀ।
ਠੀਕ ਆ।
ਚ-
ਤੁਸੀਂ ਕੀ ਕਰੀ ਜਾਣ ਡੇ ਜੇ, ਅਜੇ ਤੱਕ ਤਿਆਰ ਨਹੀਂ ਹੋਏ? ਉਹਨਾਂ ਦਾ ਫੋਨ ਆਇਆ ਸੀ ਵੀ ਛੇਤੀ ਆ ਜਿਓ।
ਤਿਆਰ ਤੇ ਮੈਂ ਹੋ ਗਿਆ, ਹੋਰ ਕਿੱਦਾਂ ਹੋਣਾ ਵਾ? ਤੇ ਮੇਰੀ ਇਹ ਗੱਲ ਸੁਣ ਵੀ ਮੈਂ ਇਕੱਲੇ ਨੇ ਜਾਣਾ ਵਾ ਕਿ ਕੁੜੀ ਨੇ ਵੀ ਨਾਲ ਜਾਣਾ ਵਾ?
ਨਹੀਂ ਨਹੀਂ, ਰੁਪਿੰਦਰ ਕਹਿੰਦੀ ਸੀ ਮੈਂ ਨਹੀਂ ਨਾਲ ਜਾਣਾ, ਲਵਲੀਨ ਨੂੰ ਸਕੂਲ ਘੱਲਿਆ ਵਾ, ਤਾਂ ਦੀ ਮਾਸੜ ਜੀ ਇਕੱਲੇ ਹੀ ਚਲ ਜਾਣਗੇ, ਤੁਸੀਂ ਇਕੱਲਿਆਂ ਨੇ ਜਾਣਾ ਵਾ, ਮੈਨੂੰ ਉੱਥੇ ਪਿੰਡ ਉਹਦੇ ਕੋਲ ਉਤਾਰ ਜਿਓ।
ਚੱਲ ਇਦਾਂ ਹੀ ਕਰ ਲੈਂਦੇ ਫਿਰ।
ਆਹ ਚਲੋ ਫਿਰ।
ਚਲੀਏ?
ਮਾਰੋ ਬੂਹਾ ਤੇ ਤੁਰੋ ਫਿਰ।
ਆਹੋ ਚਲੋ, ਆਓ ਚਲੀਏ।
ਲਵਲੀਨ ਸਕੂਲ ਤੋਂ ਆ ਵੀ ਗਿਆ ਓਏ। ਲਓ ਲੈ ਆਈਏ। ਖੋਲ ਦਿੰਨੇ ਵੀ, ਪਹਿਲੇ ਯੂਨੀਫਾਰਮ ਲਾ ਲਈਏ, ਠੀਕ ਆ? ਲਾ ਲਈਏ ਪਹਿਲੇ ਯੂਨੀਫਾਰਮ।
ਪਾਪਾ ਨੇ ਕਿੱਥੋਂ ਆਉਣਾ ਵਾ?
ਪਾਪਾ ਨੇ, ਪਾਪਾ ਪੁੱਤ ਆਉਣ ਵਾਲੇ ਆ, ਪਾਪਾ ਗਏ ਆ ਉਹ ਲੈਣ, ਮਾਸੜ ਜੀ ਗਏ ਆ ਲੈਣ ਤੇ ਆ ਜਾਣਾ ਉਹਨਾਂ ਨੇ, ਠੀਕ ਆ? ਚਲੋ ਪਹਿਲਾਂ ਯੂਨੀਫਾਰਮ ਲਾਈਏ, ਫਿਰ ਪਾਪਾ ਨੇ ਕਿੰਨੀਆਂ ਚੀਜ਼ਾਂ ਲੈ ਕੇ ਆਉਣੀਆਂ ਵਾ। ਆਉਣ ਵਾਲੇ ਪਾਪਾ, ਚਲਾਓ ਯੂਨੀਫਾਰਮ ਲਾਈਏ ਪਹਿਲਾਂ, ਆਜੋ।
ਸਾਹਮਣੇ ਤਾਂ ਲੱਭਣ ਨਹੀਂ ਡਿਆ ਕੋਈ।
ਲੈ ਮਾਸੀ ਜੀ ਆ ਗਏ ਆ।
ਹੋਰ ਫੋਨ ਕੀਤਾ ਸੀ ਤੇ ਆਉਣਾ ਸੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਤੇ ਮਾਸੜ ਜੀ ਚਲ ਗਏ ਉੱਥੋਂ ਹੀ?
ਉਹ ਫਿਰ ਮੈਨੂੰ ਨਾ ਉਤਾਰ ਕੇ ਚਲ ਗਏ ਸੀ।
ਹਾਏ ਹਾਏ, ਤੇ ਚਾਹ ਘੁੱਟ ਤੇ ਪੀ ਜਾਂਦੇ।
ਚੱਲ ਕੋਈ ਨਹੀਂ, ਆਣ ਕੇ ਪੀ ਲੈਂਦੇ ਚਾਹ।
ਚਲ ਆ ਜਾਓ।
ਹੋਰ ਪੁੱਤ ਸਭ ਠੀਕ ਠਾਕ ਆ?
ਹਾਂਜੀ ਮਾਸੀ ਜੀ, ਵਧੀਆ ਠੀਕ ਠਾਕ ਆ।
ਤੇ ਉਹ ਨਿੱਕੀ ਆ ਗਈ ਸਕੂਲੋਂ?
ਹਾਂਜੀ, ਉਹ ਬਸ ਤੁਹਾਡੇ ਗਾੜੀ ਗਾੜੀ ਆਈ ਆ।
ਅੱਛਾ ਅੱਛਾ, ਤਾਂ ਆਈ ਨਹੀਂ ਇੱਧਰ ਨੂੰ?
ਉਹ ਤੁਹਾਨੂੰ ਪਤਾ ਵਾ, ਇੱਕ ਤਾਂ ਸੰਗਤ ਹੀ ਬੜਾ ਵਾ, ਮੈਂ ਤੇ ਕਹਿ ਨਹੀਂ ਮਾਸੀ ਆਏ ਤੇ ਚਲਾ ਮਿਲ ਕੇ ਆਈਏ, ਤਾਂ ਇੱਥੋਂ ਫਿਰ ਮੁੜ ਗਈ ਆ।
ਅੱਛਾ। ਨਿਆਣਿਆਂ ਦਾ ਹੁੰਦਾ ਹੀ ਆ ਰੋਈ, ਜੇ ਹੋਵੇ ਤੇ ਆ ਜਾਂਦੇ ਆ।
ਹਾਂਜੀ। ਤੇ ਉਹਦਾ ਗੋਪੀ ਦਾ ਆਉਂਦਾ ਫੋਨ?
ਹਾਂ, ਗੋਪੀ ਦਾ ਆਉਂਦਾ ਵਾ, ਠੀਕ ਠਾਕ, ਬੜਾ ਵਧੀਆ।
ਕੰਮ ਤੇ ਜਾਂਦਾ?
ਹਾਂ, ਕੰਮ ਤੇ ਜਾਂਦਾ ਵਾ।
ਚੱਲ ਵਧੀਆ ਆ, ਸੁੱਖ ਨਾਲ ਝਾਟੀ ਵੇਖ ਲੋ ਜਵਾਨ ਹੋ ਗਿਆ ਤੇ ਝਾਟੀ ਬਾਹਰ ਚਲ ਗਿਆ ਵਾ।
ਹੋਰ ਟਾਈਮ ਝੱਟ ਹੀ ਲੰਘ ਜਾਂਦਾ ਪੁੱਤ, ਟਾਈਮ ਦਾ ਪਤਾ ਲੱਗਦਾ।
ਪਰ ਇਹ ਆ ਵੀ ਮਾਸੀ ਜੀ ਦਾ ਮੈਂ ਲਾਇਆ ਹਿਸਾਬ ਵੀ ਘਰ ਵਿੱਚ ਕਲਾ ਕਲੇਸ਼ ਨਾ ਨਾ ਹੋਵੇ ਤੇ ਟਾਈਮ ਕਿੰਨਾ ਵਧੀਆ ਲੰਘਦਾ ਵਾ ਨਾ।
ਸਹੀ ਗੱਲ ਆ ਪੁੱਤ, ਜੋ ਵੀ ਚੰਗੀ ਰਹਿੰਦੀ, ਘਰ ਰਹਿੰਦੀ।
ਨਾ।
ਤੇ ਚੱਲ ਸਾਰੇ ਵਧੀਆ ਰਹਿੰਦੇ।
ਸਾਰੇ ਵਧੀਆ ਕਿ ਚਲੋ ਸੁੱਖ ਨਾਲ ਮੁੰਡਾ ਵੀ ਚਲੋ ਬਾਹਰ ਚਲ ਗਿਆ ਵਾ, ਜਦੋਂ ਰੱਬ ਨੇ ਦਿਨ ਮੋੜਨੇ ਹੁਣ ਤਾਂ ਸਭ ਕੁਝ ਵਧੀਆ ਹੋ ਜਾਂਦਾ ਵਾ।
ਬਸ ਬਸ। ਉਹ ਤਾਂ ਪੁੱਤ ਚਾਰ ਚਾਰ ਵਾਰਾਂ ਸਗੋਂ ਫੋਨ ਕਰਦਾ ਵਾ, ਦਾਦੀ ਰੋਟੀ ਖਾਧੀ ਆ, ਕੀ ਹਾਲ ਵਾ, ਕੀ ਕਰਨ ਡਈ ਆ, ਪੈਸੇ ਚਾਹੀਦੇ ਆ।
ਨਾ।
ਇੰਨਾ ਤੇ ਦਿਲਬਾਗ ਨਹੀਂ ਕਰਦਾ ਹੁੰਦਾ ਜਿੰਨਾ ਉਹ ਕਰਦਾ ਮੇਰਾ।
ਪਤਾ ਨਾ ਕੀ ਆ ਮਾਸੀ ਜੀ, ਤੁਹਾਡੇ ਨਾਲ ਰਿਹਾ ਬੜਾ ਵਾ।
ਉਹੀ ਗੱਲ ਵਾ ਨਾ।
ਜੋ ਸ਼ੁਰੂ ਤੋਂ ਤੁਸੀਂ ਜਾਂ ਸਾਂਭਿਆ ਸੁੰਭਿਆ ਉਹਨੂੰ ਪਾਲਿਆ, ਸਕੂਲੇ ਘਲਾਉਣਾ, ਫਿਕਰ ਤੇ ਤੁਹਾਨੂੰ ਸਾਰਾ ਹੁੰਦਾ ਸੀ। ਤੇ ਉਹ ਫਿਰ ਉਹਦਾ ਕਰਕੇ ਤੁਹਾਡੇ ਨਾਲ ਸੋ ਜ਼ਿਆਦਾ ਵਾ ਉਹਦਾ।
ਬਸ ਬਸ ਇਹੋ ਹੀ ਗੱਲ ਵਾ ਕਿ ਇਹਨੇ ਤੇ ਧਿਆਨ ਹੀ ਨਹੀਂ ਕਰਨਾ, ਨਾ ਕਦੇ ਉੱਠਣਾ ਤੇ ਨਾ ਕਦੇ ਰੋਟੀ ਪਾਣੀ ਉਹਦੇ ਵਾਸਤੇ ਬਣਾਉਣਾ।
ਨਾ। ਮਾਸੀ ਜੀ ਦਾ ਮੈਂ ਲਾਇਆ ਵਾ ਹਿਸਾਬ, ਮੁੜ ਕੇ ਪਤਾ ਪੁਤਾ ਹੀ ਨਹੀਂ ਲੱਗਾ ਉਹਨਾਂ ਦਾ ਵੀ ਕਿੱਥੇ ਆ ਤੇ ਕਿੱਥੇ ਨਹੀਂ।
ਤੂੰ ਤੇ ਮੈਨੂੰ ਫੋਨ ਤੇ ਉਦਾਂ ਕਹਿੰਦੀ ਸੀ ਵੀ ਉਹ ਗਵਾਂਢਣ ਸਾਡੀ ਕਹਿੰਦੀ ਆ।
ਉਹ ਉਦੋਂ ਪਿਛੇ ਜੇ ਉਦੋਂ ਕਹਿੰਦੀ ਸੀ ਤੇ ਫਿਰ ਮੁੜ ਕੇ ਇਹ ਮੈਨੂੰ ਗੁੱਸੇ ਹੋਏ ਸੀ, ਆਖੰਦੇ ਸੀ ਵੀ ਤੂੰ ਉਹਨਾਂ ਕੋਲ ਕੀ ਲੈਣਾ ਵਾ ਜਦੋਂ ਉਹ ਤੇਰੀਆਂ ਬਣੀਆਂ ਹੀ ਨਹੀਂ ਸੀ, ਤੇ ਤੂੰ ਐਵੇਂ ਪੁੱਛਦੀ ਫਿਰਨਾ ਜਾਂ ਕਿੱਥੇ ਤੇ ਕਿੱਥੇ ਨਹੀਂ।
ਅੱਛਾ।
ਤੇ ਫਿਰ ਮੈਂ ਤਾਂ ਕਰਕੇ ਫਿਰ ਮੈਂ ਗੱਲ ਹੀ ਨਹੀਂ ਕੀਤੀ।
ਚੱਲ ਦਫਾ ਕਰ, ਜਿੱਥੇ ਵੀ ਰਹਿਣਾ ਆਪੇ ਟੁੱਕ ਖਾਂਦੀਆਂ ਹੀ ਹੋਣਗੀਆਂ, ਤੈਨੂੰ ਇਹਦੀ ਫਿਕਰ ਕਰਨ ਦੀ ਕੀ ਲੋੜ ਵਾ।
ਨਾ। ਉਹ ਹੀ ਮੈਂ ਆਖਣ ਡਈ ਆ ਵੀ ਕਿੰਨੇ ਸਾਲ ਲੰਘ ਗਏ ਆ ਤੇ ਪਤਾ ਨਹੀਂ ਹੈਗੀਆਂ ਵੀ ਹੈਗੀਆਂ ਮਰ ਗਈਆਂ ਕਿ ਕੀ ਹਿਸਾਬ ਵਾ ਉਹਨਾਂ ਦਾ।
ਆ ਨਹੀਂ ਇਹੋ ਜਿਹੀਆਂ ਨਹੀਂ ਮਰਦੀਆਂ ਹੁੰਦੀਆਂ, ਇਹੋ ਜਿਹੀਆਂ ਤਾਂ ਸੌ ਜਣਾ ਮਾਰ ਕੇ ਫੇਰ ਮਰਦੀਆਂ ਹੁੰਦੀਆਂ ਵਾ।
ਨਾ। ਉਹ ਹੀ ਵੇਖ ਲਓ ਹੁਣ, ਚਲੋ ਹੁਣ ਵੀ ਤੇ ਟਾਈਮ ਲੰਘਣ ਹੀ ਡਿਆ।
ਬਸ ਉਹੋ ਹੀ ਟਾਈਮ ਆ।
ਨਾ। ਜੇ ਉਹ ਬੰਦਾ ਚੰਗਾ ਹੋ ਕੇ ਕੱਢ ਲੇ ਤੇ ਚਲੋ ਆਪੇ ਸਭ ਕੁਝ ਵਧੀਆ ਹੋ ਜਾਂਦਾ।
ਦੋਵਾਂ ਜਾਣੀਆਂ ਨੇ ਦੋਵੇਂ ਘਰ ਖਰਾਬ ਕੀਤੇ ਸੀ, ਨਾ ਕਿਤੇ ਉਧਰ ਸੁੱਖ ਸ਼ਾਂਤੀ ਸੀ ਤੇ ਨਾ ਕਿਤੇ ਇੱਧਰ ਸੀਗੀ।
ਨਾ।
ਤਾਂ ਹੁਣ ਉਦੋਂ ਦੇ ਤੁਸੀਂ ਵੀ ਸੌਖੇ ਤੇ ਅਸੀਂ ਵੀ ਸੌਖੇ।
ਚਲੋ ਮਾਸੀ, ਮੈਂ ਪਾਣੀ ਲਿਆਵਾਂ ਘੁੱਟ।
ਆ ਨਹੀਂ ਨਹੀਂ ਪੁੱਤ, ਪਾਣੀ ਨੀ ਗਾ ਪੀਣਾ। ਲਵਲੀ ਦਾ ਵੀ ਫੋਨ ਆ ਗਿਆ ਸੀ ਵੀ ਮੈਂ ਖਲੋਤਾ ਵਾਂ ਉੱਥੇ, ਤੇ ਆਉਂਦੇ ਆ ਨਾ ਇਕੱਠੇ ਚਾਹ ਪਾਣੀ ਪੀਂਦੇ ਆ ਫਿਰ।
ਅੱਛਾ ਅੱਛਾ। ਚੱਲ ਵੇਖ ਲਓ, ਮੈਂ ਤਾਂ ਕਹਿੰਦੀ ਬਣਾਉਣੀ ਆ।
ਉਹ ਨਹੀਂ ਨਹੀਂ ਬਹਿ ਜਾ ਤੂੰ ਘੜੀ ਤੇ ਵੇਖ ਲਾ ਇੱਕ ਗੱਲ ਵਾ ਰੁਪਿੰਦਰ, ਓਦਾਂ ਲਵਲੀ ਨੂੰ ਵੀ ਝੱਟ ਹੀ ਸਾਲ ਹੋ ਗਿਆ ਗਏ ਨੂੰ,
ਹਾਂਜੀ। ਝੱਟ ਹੀ ਮਾਸੀ ਜੀ, ਪਤਾ ਹੀ ਨਹੀਂ ਲੱਗਾ ਕਿ।
ਹਨਾ। ਉਹੀ ਗੱਲ ਨਾ, ਸੁੱਖ ਦੇ ਦਿਨ ਹੋਣ ਨਾ ਝੱਟ ਲੰਘ ਜਾਂਦੇ ਆ, ਤੇ ਜੇ ਕਲਾ ਹੀ ਰਵੇ ਘਰ ਦੇ ਵਿੱਚ, ਸਿਆਣਿਆਂ ਸੱਚ ਹੀ ਕਿਹਾ ਵਾ, ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨਸੇ।
ਹਾਂਜੀ, ਲੰਘ ਜਾਂਦੇ ਆ।
ਰੁਪਿੰਦਰ, ਗੇਟ ਦੀ ਆਵਾਜ਼ ਆਈ ਆ, ਜਾਂ ਵੇਖਾਂ, ਮੈਨੂੰ ਤਾਂ ਲੱਗਦਾ ਆ ਹੀ ਗਏ ਆ।
ਹਾਂਜੀ। ਖੋਲਾਂ ਭਲਾ ਜਾ ਕੇ?
ਆਹ ਵੇਖ ਕੇ ਆ ਮਿਲਦੀ। ਚੱਲ ਦਿਨ ਤੇ ਸਾਰੇ ਲੰਘ ਜਾਂਦੇ ਆ, ਪਰ ਹੁਣ ਨਾ ਘਰੋਂ ਬਘਰ ਹੋਈਆਂ ਵਾ। ਗੱਲ ਤੇ ਰੁਪਿੰਦਰ ਦੀ ਵੀ ਠੀਕ ਆ, ਕੀ ਪਤਾ ਜੀਂਦੀਆਂ ਵਾ ਕਿ ਮਰ ਮੁੱਕ ਗਈਆਂ, ਜਿੱਦਾਂ ਉਦੋਂ ਕਹਿੰਦੀ ਸੀ ਵੀ ਤਰਲੇ ਲੈਂਦੀਆਂ ਫਿਰਦੀਆਂ, ਕੋਲ ਪੈਸਾ ਹੈ ਨਹੀਂ। ਕੀ ਪਤਾ ਕਿੱਥੇ ਗੁਰਦੁਆਰੇ ਆ ਕਿ ਕਿਸੇ ਦੇ ਘਰ ਵਾ, ਕਿੱਥੇ ਗੁਜ਼ਾਰਾ ਡਈਆਂ ਕਰਨ। ਪਰ ਨਾ ਬੰਦੇ ਨੂੰ ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ, ਰੱਬ ਤੋਂ ਥੋੜ੍ਹਾ ਜਿਹਾ ਡਰਨਾ ਚਾਹੀਦਾ ਵਾ। ਇਹਨਾਂ ਦੇ ਨਾ ਦੋਵਾਂ ਮਾਵਾਂ ਧੀਆਂ ਨੇ ਮਰਨ ਮਿੱਟੀ ਚੁੱਕੀ ਸੀ ਵੀ ਅਸੀਂ ਅਸੀਂ ਆ, ਹੋਰ ਬੰਦਾ ਤਾਂ ਇਹਨਾਂ ਨੂੰ ਲੱਭਦਾ ਹੀ ਨਹੀਂ ਸੀ। ਅਸੀਂ ਤਾਂ ਕੀੜੀਆਂ ਕੱਢ ਨਜ਼ਰ ਆਉਂਦੇ ਹਾਂ। ਚਲੋ ਕੋਈ ਗੱਲ ਨਹੀਂ, ਉਹ ਮਹਾਰਾਜ ਵੇਖਣ ਡਿਆ ਵਾ।
ਆ ਗਏ ਆ ਲੱਗਦਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਮਾਸਟਰ ਜੀ।
ਠੀਕ ਠਾਕ?
ਸਤਿ ਸ਼੍ਰੀ ਅਕਾਲ।
ਲੈ ਲਵਲੀ ਆ ਗਿਆ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ, ਤੂੰ ਸੁਣਾ?
ਬਸ ਠੀਕ ਠਾਕ, ਵਧੀਆ। ਆਪਣੀ ਸੁਣਾਓ ਤੁਸੀਂ?
ਹਾਂ ਆਪ ਵੀ ਠੀਕ। ਹੋਰ ਵਧੀਆ ਰਿਹਾ ਸਫ਼ਰ?
ਹਾਂਜੀ, ਸਫ਼ਰ ਵਧੀਆ ਰਿਹਾ।
ਕਿੱਦਾਂ ਕੰਮ ਕਾਰ ਚੰਗਾ ਸੀ?
ਕੰਮ ਕਾਰ ਠੀਕ ਹੀ, ਤਾਂ ਹੀ ਇੰਨਾ ਟਾਈਮ ਲੱਗ ਗਿਆ ਕਿ।
ਅੱਛਾ ਅੱਛਾ, ਚੱਲ ਚੰਗਾ ਵਾ ਕੇ ਪੁੱਤ, ਕਮਾਈ ਏਦਾਂ ਹੀ ਹੁੰਦੀ ਆ ਤੇ ਝੱਟ ਹੀ ਸਾਲ ਲੰਘ ਗਏ ਵੇਖ ਲਾ।
ਹਾਂਜੀ। ਉਹ ਆਹੋ, ਇੱਥੇ ਤੁਹਾਨੂੰ ਪਤਾ ਫਿਰ ਗੁਜ਼ਾਰਾ ਇਦਾਂ ਦਾ ਹੀ ਚੱਲਦਾ ਹੈ।
ਆਹੋ ਵਾਈਆਂ ਦੇ ਵਿੱਚ ਵੀ ਕੀ ਆ।
ਤੇ ਚੱਲ ਇਹ ਆ ਵੀ ਦੋ ਸਾਲ ਲੱਗ ਗਏ ਆ ਤੇ ਵਧੀਆ ਵਾ।
ਚੱਲ ਵਧੀਆ ਵਾ।
ਹਾਂਜੀ।
ਨਿੱਕੀ ਜੀ ਵੀ ਸਕੂਲ ਜਾਣ ਡੈ ਪਈ ਆ। ਚੱਲ
ਆਹੋ, ਉਹ ਸੌਂ ਗਈ ਹੈ ਮੇਰੇ ਹਿਸਾਬ ਨਾਲ, ਨਹੀਂ ਰਾਤ ਜਾਣਾ ਸੀ ਉਹਨੇ।
ਆਹੋ ਆਈ ਨੀ ਮੇਰੇ ਲਾਗੇ ਵੀ, ਉਹ ਫਿਰ ਫੋਨ ਵੇਖਣ ਡਈ ਅੰਦਰ।
ਹੂੰ। ਗੋਪੀ ਦਾ ਕਿੱਦਾਂ ਆਇਆ ਫੋਨ ਮੁੜ ਕੇ?
ਹਾਂ ਪੁੱਤ, ਗੋਪੀ ਦਾ ਫੋਨ ਆਉਂਦਾ, ਠੀਕ ਠਾਕ ਵਧੀਆ।
ਆਹੋ, ਉੱਥੇ ਤੇ ਬਾਹਰ ਹੁੰਦੀ ਰਹਿੰਦੀ ਗੱਲ ਨਾ।
ਅੱਛਾ ਅੱਛਾ, ਨਹੀਂ
ਆਹੋ, ਤੇ ਮੈਂ ਤੇ ਆਖਿਆ ਵੀ ਚੱਲ ਚੱਲੀਏ ਪਿੰਡ ਨੂੰ, ਫਿਰ ਇਕੱਠੇ ਚੱਲ ਜਾਂਦੇ ਹਾਂ।
ਹਾਂ
ਆਂਦਾ ਨਹੀਂ, ਅਜੇ ਟਾਈਮ ਲੱਗ ਜਾਣਾ ਇਹ।
ਆਂਦਾ ਕੰਮ ਹੁਣ ਚੰਗਾ ਮਿਲਿਆ ਵਾ, ਜੇ ਦਾਦੀ ਮੈਂ ਇੱਕ ਵਾਰ ਆ ਗਿਆ ਨਾ ਮੁੜ ਕੇ ਉਹ ਕੰਮ ਲੱਭਣਾ ਨੀਗਾ।
ਆਹ ਕੰਮ ਠੀਕ ਆ ਉਹਦਾ। ਹੂੰ। ਕੰਮ ਸਾਰਾ ਉਹਦਾ ਕੰਪਿਊਟਰ ਤੇ ਹੀ ਆ, ਬਸ ਐਵੇਂ ਪਰਚੀਆਂ ਪੁਰਚੀਆਂ ਜਿਹੀਆਂ ਕੱਟਣੀਆਂ ਤੇ ਤਨਖਾਹ ਚੰਗੀ ਹੈ।
ਆਹੋ ਆਖਦਾ ਆਂਦਾ ਜੇ ਮੈਂ ਇੱਕ ਵਾਰ ਆ ਗਿਆ ਨਾ ਮੁੰਡਾ ਕੋਈ ਹੋਰ ਰੱਖ ਲਿਆ ਫੇਰ ਮੇਰੀ ਵਾਰੀ ਆਉਣੀ ਨੀਗੀ।
ਆਹੋ। ਹੂੰ ਹੂੰ।
ਤੇ ਮੈਂ ਕਿਹਾ ਚੱਲ ਕੋਈ ਨੀ ਪੁੱਤ, ਲਾ ਲਾ ਛੇ ਮਹੀਨੇ ਹੋਰ।
ਉਹ ਆਹੋ, ਚੱਲ ਜਿੰਨਾ ਵੀ ਟਾਈਮ ਲੱਗੂਗਾ ਵਧੀਆ ਹੀ ਆ।
ਆ ਬਸ ਬਸ।
ਹਾਂ, ਤੇ ਪੈਸਾ ਧੇਲਾ ਪਾਉਂਦਾ ਕਿ ਨਹੀਂ?
ਨਾ ਪੁੱਤ ਬੜੇ ਪੈਸੇ ਪਾਉਂਦਾ, ਫੋਨ ਕਰ ਦਿੰਦਾ ਵਾ, ਦਾਦੀ ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਮੈਨੂੰ ਦੱਸ ਦਿਆ ਕਰ, ਤੇ ਓਦਾਂ ਮਹੀਨੇ ਦੇ ਵੱਖਰੇ ਪਾਉਣੇ ਹੁੰਦੇ ਉਹਨੇ।
ਅੱਛਾ ਅੱਛਾ, ਠੀਕ ਆ। ਹੂੰ ਹੂੰ। ਚੱਲ ਵਧੀਆ ਵਾ ਕੇ।
ਹਾਂ ਪੁੱਤ ਅਸੀਂ ਵੀ ਆ
ਇਹ ਆ ਵੀ ਉਹਦਾ ਪਿਓ ਵਾਲਾ ਹਿਸਾਬ ਨਹੀਂ ਨਾ, ਪਿਓ ਨੇ ਤੇ ਇੱਕ ਵਾਰੀ ਪਾਏ, ਦੋ ਵਾਰੀ, ਤੇ ਮੁੜ ਕੇ ਫਿਰ ਕੰਮ ਹੀ ਇਦਾਂ ਦਾ ਹੋ ਗਿਆ ਵੀ ਬੰਦ ਕਰਤਾ ਕੰਮ ਸਾਰਾ।
ਹਾਂਜੀ ਹਾਂਜੀ। ਉਹ ਆਹੋ, ਉਹਨਾਂ ਦਾ ਤੇ ਫਿਰ। ਤੇ ਕਿੱਦਾਂ ਆਇਆ ਉਹਨਾਂ ਦਾ ਫੋਨ ਫਾਨ ਮੁੜ ਕੇ ਕੋਈ?
ਨਾ ਨਾ, ਕੋਈ ਫੋਨ ਫਾਨ ਦੇ ਵੀ ਹੈਗੇ ਆ ਕਿ ਮਰ ਗਏ ਆ।
ਭਾਜੀ ਦਾ ਵੀ ਨਹੀਂ ਆਇਆ ਮੁੜ ਕੇ?
ਨਾ ਉਹਨੇ ਵੀ ਨੀ ਕਦੀ ਕੀਤਾ। ਚੱਲ ਇੱਕ ਗੱਲ ਆ ਲਵਲੀ, ਜੇ ਉਹ ਕਮਾਈ ਕਰਨ ਡਿਆ ਵਾ, ਅਸੀਂ ਜੇ ਇੱਥੇ ਕੁਝ ਬਣਾਉਣ ਡਏ ਆ ਤੇ ਗੋਪੀ ਵਾਸਤੇ ਹੀ ਬਣਾਉਣ ਡਏ ਆ, ਅਸੀਂ ਕਿਹਨੂੰ ਦੇ ਦੇਣਾ ਵਾ?
ਚਲੋ। ਹਾਂਜੀ। ਹੂੰ ਹੂੰ। ਆਹੋ, ਉਹਨਾਂ ਵਾਸਤੇ ਹੀ ਆ। ਉਹ ਚਲੋ ਕੋਈ ਗੱਲ ਨਹੀਂ, ਕੀ ਪਤਾ ਹੁਣ ਕਿੱਥੇ ਆ ਤੇ ਕਿੱਥੇ ਨਹੀਂ ਉਹ। ਜੋ ਫੋਨ ਫਾਨ ਹੀ ਨਹੀਂ ਕੀਤਾ ਤੇ ਇਹ ਹੈਗੀਆਂ ਵਾ ਕਿ ਨਹੀਂ ਹੈਗੀਆਂ, ਕੀ ਕਿਹਨੂੰ ਪਤਾ ਵਾ ਕਿਸੇ ਗੱਲ ਦਾ।
ਬਸ ਬਸ ਲਵਲੀ ਇੱਥੇ ਹੀ ਹੋਣੀਆਂ ਵਾ ਕਿਤੇ, ਤੇ ਗੁਰਦੁਆਰੇ ਕੀ ਪਤਾ ਕਿ ਬੈਠੀਆਂ ਹੋਣ।
ਆਹ ਪੈਸੇ ਤੇ ਮੁੱਕੇ ਹੋਣੇ ਆ, ਖਾਦਿਆਂ ਦੇ ਖੂਹ ਖਾਦੇ ਜਾਂਦੇ ਆ।
ਹਾਂ ਖਾਦੇ ਜਾਂਦੇ ਖਾਦੇ ਜਾਂਦੇ ਪੁੱਤ,
ਆਹ ਘਰਾਂ ਦੇ ਗੁਜ਼ਾਰੇ ਮਸਾਂ ਚੱਲਣ ਡਏ ਆ ਤੇ ਇੱਕ ਬਾਹਰ ਰਹਿਣਾ ਕਿਸੇ ਨੇ।
ਬਾਹਰ ਹਰ ਇੱਕ ਚੀਜ਼ ਮੁੱਲ ਦੀ, ਤੇ ਘਰ ਦੇ ਵਿੱਚ ਸਬਜ਼ੀ ਲੈਣੀ ਪਵੇ ਤਾਂ ਤੰਗ ਆ ਜਾਈਦਾ ਵਾ।
ਆਹ। ਹੂੰ ਹੂੰ। ਚਲੋ ਕੋਈ ਗੱਲ ਨਹੀਂ, ਰੱਖਣਾ ਮੈਨੂੰ।
ਚਲੋ ਫਿਰ ਆਪਾਂ ਵੀ ਚੱਲੀਏ, ਟਾਈਮ ਕਿੰਨਾ ਹੀ ਹੋ ਗਿਆ ਵਾ।
ਆਹੋ ਚਲੋ।
ਉਹ ਬਹਿ ਜਾਓ ਮਾਸੀ ਜੀ,
ਬਹਿ ਜਾਓ ਮਾਸੀ ਜੀ।
ਪੁੱਤ ਨਹੀਂ ਘਰ ਕੋਈ ਵੀ ਨਹੀਂਗਾ।
ਤੇਰਾ ਟਾਈਮ ਪਿਆ ਜੇ। ਆਹੋ, ਘਰ ਵੀ ਕੋਈ ਹੈ ਨਹੀਂ ਜਦੋਂ।
ਤੇ
ਜਿੰਦਰੇ ਮਾਰ ਕੇ ਅਸੀਂ ਆਏ ਸੀ ਤੇ ਤੁਹਾਨੂੰ ਪਤਾ ਹੀ ਹੈ ਫਿਰ ਜਿੱਦਾਂ ਦਾ ਕੰਮ ਅੱਜ ਕੱਲ੍ਹ।
ਹੂੰ ਹੂੰ। ਤੇ ਡੰਗਰ ਡੁੰਗਰ ਰੱਖੇ ਆ?
ਆ ਹੈਗੀ ਇੱਕ ਮੱਝ ਤੈਨੂੰ।
ਅੱਛਾ ਅੱਛਾ।
ਮਾਸੀ ਜੀ, ਰੋਟੀ ਪੱਕੀ, ਰੋਟੀ ਖਾ ਕੇ ਜਾਇਓ।
ਉਹ ਨਹੀਂ ਨਹੀਂ ਪੁੱਤ, ਰੋਟੀ ਦੀ ਨਹੀਂ ਲੋੜ।
ਚੱਲ ਦੋ ਮਿੰਟ ਲੱਗਣੇ, ਖਾ ਜਾਓਗਾ।
ਨਹੀਂ ਨਹੀਂ, ਫੇਰ ਜਿੱਦਣ ਆਵਾਂਗੇ ਨਾ, ਕੋਈ ਨਹੀਂ ਫੇਰ ਰੋਟੀ ਖਾ ਕੇ ਜਾਵਾਂਗੇ, ਹੁਣ ਲੇਟ ਹੋ ਜਾਣਾ ਈ ਓ।
ਝੱਟ ਪਾ ਕੇ ਨੂੰ ਫੁਲਕੇ ਹੀ ਲਾਉਣੇ ਬਸ। ਲੈ ਸਵੇਰ ਦੇ ਗਏ ਮਾਸੜ ਜੀ
ਨਹੀਂ,
ਚੱਲ
ਮੇਰੇ ਨਾਨਕੇ।
ਫੇਰ ਅਸੀਂ ਆਵਾਂਗੇ, ਕੋਈ ਗੱਲ ਨਹੀਂ।
ਅਸੀਂ ਆਵਾਂਗੇ ਹੁਣ ਫਿਰ ਕਿਸੇ ਦਿਨ,
ਆਹੋ
ਹਾਂ,
ਤੇ ਕੋਈ ਗੱਲ ਨਹੀਂ।
ਚੰਗਾ ਫਿਰ ਲਵਲੀ,
ਮਾਰਿਓ ਫੇਰਾ ਤੁਸੀਂ।
ਚੰਗਾ ਚੰਗਾ ਮਾਸੀ, ਚੰਗਾ ਮਾਸੀ।
ਚੰਗਾ ਬਾਊ।
ਠੀਕ ਆ ਮਾਸੜ ਜੀ।
ਚੰਗਾ ਪੁੱਤ।
ਚੰਗਾ ਫੇਰ ਰੁਪਿੰਦਰ,
ਚੰਗਾ ਚੰਗਾ।
ਮਾਰਿਓ ਫੇਰਾ ਚੰਗਾ।
ਕੋਈ ਨਹੀਂ, ਆਉਂਦੇ ਆ ਕਿਸੇ ਦਿਨ।
ਹਾਂਜੀ, ਨਹੀਂ ਆਉਂਦੇ। ਮੇਰੀ ਗੱਲ ਸੁਣੋ, ਸਫ਼ਰ ਵਧੀਆ ਰਿਹਾ, ਠੀਕ ਠਾਕ?
ਹਾਂ ਹਾਂ, ਸਫ਼ਰ ਤੇ ਵਧੀਆ ਹੈ।
ਤੇ ਕਰ ਲਓ ਚੇਂਜ ਹੁਣ।
ਬਸ ਕਰਨ ਲੱਗਾ ਵਾਂ। ਤੇ ਉਹ ਲੀਨ ਕਿੱਦਾਂ ਸੌਂ ਗਈ ਆ?
ਲੀਨ ਸੌਂ ਗਈ ਸੀ।
ਲੈ ਆ ਹੀ ਆ ਗਈ ਉੱਠ ਕੇ। ਹਾਂ ਮੈਂ ਪੁੱਤ ਆ ਗਿਆ ਵਾਂ। ਤੇ ਤੂੰ ਤੇ ਸੁੱਤੀ ਸੀ ਹੈਂ?
ਮੈਂ ਕਿਹਾ ਚਲ ਕੀ ਠਾਲਣਾ, ਸੁੱਤੀ ਆ ਤੇ ਉੱਠ ਕੇ ਆ ਵੀ ਗਈ ਆ ਹੁਣ।
ਉੱਠ ਕੇ ਵੇਖ ਲਾ, ਆ ਵੀ ਗਈ ਆ। ਹੋਰ ਫਿਰ ਸਕੂਲੋਂ ਹੋਈ ਆ? ਪੜ੍ਹਨੀ ਹੁੰਦੀ ਆ ਕਿ ਨਹੀਂ? ਪੱਕੀ ਗੱਲ ਆ? ਚੱਲ ਵਧੀਆ ਵਾ ਜੇ ਪੜ੍ਹਨੀ ਆ ਤੇ।
ਪਾਪਾ ਆ ਗਏ ਵੇਖ ਲਾ, ਮੈਂ ਤੈਨੂੰ ਕਿਹਾ ਸੀ ਨਾ ਸਵੇਰੇ ਸਕੂਲ ਚਲ ਜਾ ਤੇ ਤੇਰੇ ਆਉਂਦੇ ਨੂੰ ਪਾਪਾ ਨੇ ਆ ਜਾਣਾ। ਆ ਗਏ ਨਾ?
ਕਿੰਨੀਆਂ ਚੀਜ਼ਾਂ ਲੈ ਕੇ ਆਇਆ ਮੈਂ ਤੇਰੇ ਵਾਸਤੇ, ਵੇਖਣੀਆਂ ਵਾ?
ਕੁਛ ਨਹੀਂ ਦੇਣਾ ਇਹਨੂੰ।
ਨਹੀਂ ਚੱਲ ਦੇ ਜਾ, ਉਹਦੇ ਵਿੱਚ ਬੈਗ 'ਚ ਪਈਆਂ ਹੀ ਆ।
ਨਾ, ਕੁਛ ਨਹੀਂ ਦੇਣਾ। ਲੈਣੀ ਚੀਜੀ?
ਲੈਣੀ ਆ?
ਚੀਜੀ ਲਿਆਂਦੀ ਨਹੀਂ ਪਾਪਾ ਨੇ।
ਕਹਿ ਲਿਆਂਦੀ ਆ। ਚੱਲ ਜਾ ਦੇ ਇਹਨੂੰ ਵਿਚਾਰੀ ਨੂੰ ਲਿਆ ਕੇ।
ਚਲਾ ਦੇਵਾਂ।
ਚੱਲ ਜਾ ਲਿਆ ਲਾ। ਉਹ ਲਿਆ, ਮੈਂ ਚਲਾ ਕੇ ਦਿੰਦਾ ਤੈਨੂੰ। ਸੋਹਣੀ ਆ ਨਾ ਗੱਡੀ? ਪਤਾ ਨਹੀਂ ਹੁਣ ਸੈੱਲ ਸੁੱਲ ਵੀ ਹੈਗੇ ਵਿੱਚ ਕਿ ਨਹੀਂ। ਲੈ ਇਹਦੇ 'ਚ ਵੇਖ ਲੈਂਦੇ ਭਲਾ ਹੈਗੇ ਆ। ਹੈ ਤਾਂ ਸਹੀ ਆ, ਪਤਾ ਨਹੀਂ ਹੁਣ ਲੀਨ ਚੱਲਦੇ ਆ ਕਿ ਨਹੀਂ। ਓਯੋ ਓਏ ਆ ਲੈ, ਇਹ ਤਾਂ ਚਲਾ। ਕਰਦੇ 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 ਗਾਂ ਆਹ ਦੌੜ ਗਈ ਓ।